ਹਾਂ, ਇੱਕ ਇੱਕ ਚੱਕਾਂਗੇ ਆਪਾਂ। ਲੈ ਵੀ ਜੁੜ ਜਾਓ ਬਾਈ ਲਾਈਵ ਦੇ ਵਿੱਚ।
ਹਾਂਜੀ।
ਆ ਜਾਓ ਹੁਣ।
ਉਹ ਕਿੱਧਰ ਗਿਆ? ਓਏ ਆ ਜਾ ਭਾਈ। ਹਾਂ, ਇੱਥੇ ਹੀ ਖੜਾ ਰਹਿਣ ਦੇ ਬਸ।
ਇੱਥੇ ਖੜਾ ਰਹਿਣ ਦੇ ਸਾਈਕਲ।
ਇੱਥੇ ਜਾ ਕੇ ਦੇ ਆਈ ਬਸ, ਤੂੰ ਇੱਥੇ ਹੀ ਬੋਲ, ਤੂੰ ਇੱਥੇ ਹੀ ਖੜਾ ਰਹਿ। ਹਾਂ ਲੈ, ਇਹ ਲੱਗਿਆ ਚਕਾਉਣ ਅਸੀਂ।
ਆ ਜਾਓ, ਆ ਜਾਓ ਜਗਦੀਪ, ਆ ਜਾ। ਅੱਤਾ ਤਹਾ ਨਹੀਂ ਹੁੰਦਾ ਹੋ ਰਿਹਾ ਜੀ।
ਚਲੋ ਜੀ।
ਬਾਈ, ਇੱਕ ਮਿੰਟ।
ਹਾਂਜੀ।
ਪਰਚੀ ਤੁਹਾਡੇ ਸਾਹਮਣੇ ਨਿਕਲੂਗਾ, ਕਿਸੇ ਨੂੰ ਕੋਈ ਇਤਰਾਜ਼ ਹੈ ਪਹਿਲਾਂ ਦੱਸ ਦਿਓ। ਕੋਈ ਹੈ? ਇੱਕ ਮਿੰਟ, ਜਵਾਕ ਤੋਂ ਕਢਾਉਣ ਤੋਂ ਪਹਿਲਾਂ ਵੀ ਆਖਰ ਨੂੰ ਇਹਨਾਂ ਦੀਆਂ ਪਰਚੀਆਂ ਪਈਆਂ ਹੋਈਆਂ ਨੇ। ਆਪਾਂ ਨੂੰ ਨਹੀਂ ਪਤਾ ਵਿਚਾਰੇ ਕੌਣ ਨੇ। ਇੰਨਾ ਮੈਨੂੰ ਪਤਾ ਵੀ ਇਹਦੀ ਵੀ ਪਰਚੀ ਪਈ ਹੋਈ ਹੈ, ਇਹਦੀ ਵੀ।
ਜਗਦੀਪ ਓਏ ਬੱਬੂ।
ਠੀਕ ਹੈ ਨਾ? ਜੇ ਤੁਹਾਨੂੰ ਕੋਈ ਇਤਰਾਜ਼ ਹੈ ਤਾਂ ਜਿਹੜਾ ਮਰਜ਼ੀ ਬੰਦਾ ਆ ਕੇ ਪਰਚੀ ਕੱਢ ਦੋ।
ਨਾ ਨਾ, ਕੱਟ ਲੋ।
ਸਮਝ ਗਏ ਨਾ? ਕਿਤੇ ਯਾਰ ਮਾੜੇ ਜਿਹੇ ਬੱਚੇ ਆਪਾਂ ਰੋਜ਼ ਮਿਲਣਾ, ਇਹ ਗੱਲ
ਉਹ ਬਸ ਪਰਾਂ ਹੋ ਜਾ।
ਲੈ ਵੀ ਇੱਧਰ ਕਰੋ ਕੈਮਰਾ ਹੁਣ।
ਚਲੋ ਜੀ,
ਲੈ ਵੀ ਕੱਢੋ।
ਹੁਣ ਪਹਿਲੀ ਪਰਚੀ ਸਾਈਕਲ ਦੀ ਨਿਕਲੂ, ਠੀਕ ਆ?
ਇੱਕ ਕੱਢ ਲਾ।
ਲੈ ਵੀ
674।
ਦੇਖੋ ਵੀ, ਆ ਲਿਆ ਕਾਪੀ, ਲਿਆ ਕਾਪੀ, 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 ਕਾਪੀਆਂ ਫੜਾ।
674 ਫੜਾਈ ਪਰਚੀ।
674।
674 ਜੀ।
ਚਿੱਟੀ ਹੈ, ਚਿੱਟੀ। 674, 600।
674।
ਫੜਿਓ। ਲੈ ਵੀ 674 ਇਹ ਜੀ ਰੁਪਿੰਦਰ ਸਿੰਘ।
ਉਹ ਰੁਪਿੰਦਰ ਸਿੰਘ ਨੂੰ ਆ ਗਈ ਭਾਈ ਰੁਪਿੰਦਰ ਸਿੰਘ।
ਨਹੀਂ ਨਹੀਂ, ਕੀ ਹੈ, ਕੀ ਹੈ? ਜਸਪਿੰਦਰ ਸਿੰਘ।
ਹਾਂ, ਸੁਪਿੰਦਰ ਸਿੰਘ।
ਕਿੰਨੇ ਆ?
ਇਹ ਸੁਪਿੰਦਰ ਸਿੰਘ, ਸੁਪਿੰਦਰ ਸਿੰਘ ਜੀ।
ਆ ਪਰਚੀ ਦਿਖਾਈ ਬਈ।
ਇੱਧਰ ਦੇਖੋ ਇਹ ਪਰਚੀ ਜੀ।
674, ਲਓ ਬਈ, ਦਿਓ ਬਾਈ ਨੂੰ ਵਧਾਈਆਂ।
ਲੈ ਵੀ ਆਓ, ਬਾਈ ਨੂੰ ਨਿਕਲ ਗਿਆ ਬਾਈ ਸਾਈਕਲ। ਛੇ ਆਹ ਦਿਖਾ ਦੇ ਬਾਈ ਇੱਧਰ।
ਆਹ ਪਰਚੀ ਦੇਖ ਲਓ ਬਈ, ਕਿਸੇ ਨੂੰ ਡਾਊਟ ਹੈਗਾ ਪਰਚੀ
ਲੈ ਵੀ ਪਰਚੀ ਦੇ।
ਆ ਆ ਲਓ ਜੀ।
ਦੇਖ ਲਓ, 674 ਆ ਸਾਹਮਣੇ ਆ ਪਰਚੀ।
ਆਹ ਲਓ 674 ਨੰਬਰ ਜੀ।
ਆ ਗਿਆ ਜੀ, ਆ ਗਿਆ। ਹਾਂ।
ਆ ਗਿਆ ਸਾਈਕਲ ਵਾਲਾ ਬਾਈ। ਲੈ ਵੀ ਉਹਨੂੰ ਦਿਖਾ ਦੇ ਬਾਈ ਨੂੰ।
ਲੈ ਬਈ, ਆ ਬਾਈ ਹੈਗਾ।
ਬਾਈ ਕਿੱਥੋਂ ਆਇਆ ਬਾਈ? ਜਖੇਪਲ। ਲੈ ਵੀ ਜਖੇਪਲ ਤੋਂ ਆਇਆ ਬਾਈ। ਆ ਲੈ ਬਾਈ ਪਰਚੀ ਲੈ ਜਾ ਨਾਲ ਯਾਰ।
ਡਾਊਟ ਪੁੱਛੀ ਕਿਸੇ ਨੂੰ ਕਹਿੰਦਾ।
ਆ
ਜਖੇਪਲ ਤੋਂ ਬਾਈ ਇਹਨੂੰ ਸਾਈਕਲ।
ਉਹ ਲੈ ਲਾ, ਉਹ ਸਾਈਕਲ ਦੇ ਦੇ, ਉਹ ਬਾਅਦ ਚ ਖੜ ਜਾ ਓਏ।
ਉਹ ਖੜ ਜਾ, ਖੜ ਜਾ ਬਈ।
ਓ ਜੱਗੀ, ਖੜ ਜਾ, ਸਾਈਕਲ ਨਾ ਦੇਈ ਹਲੇ, ਫਿਰ ਸਾਰੇ ਚੱਲਾਂਗੇ।
ਖੜ ਜਾ ਗਾ।
ਦੂਜੀ ਉਹ ਭਾਈ ਦੂਜੀ ਕੱਢਦੇ ਆ ਪੱਖਾ।
ਲੈ ਲੈ ਵੀ ਪੱਖਾ
ਆਪ ਤੋੜ ਚੱਕ।
ਦੇਖਿਆ ਕਰ। ਲੈ ਵੀ
ਇੱਕ ਪਰਚੀ ਪਈ।
568, 68।
ਲੈ ਵੀ 568,
ਦਿਖਾ ਦੋ ਮਾੜੀ ਜਿਹੀ ਇੱਧਰ ਪਰਚੀ ਦਿਖਾ ਦਿਓ ਜੀ।
568 ਪੱਖੇ ਦਾ ਇਹ।
568 ਨੰਬਰ ਜੀ।
500।
568 ਨੰਬਰ ਆ ਬਈ, ਪਰਚੀ ਦੇਖ ਲਓ।
ਇਹ ਜੋਗਾ ਸਿੰਘ ਜੀ, ਜੋਗਾ ਸਿੰਘ, ਜੋਗਾ ਸਿੰਘ, ਦਿਖਾਇਓ ਪਰਚੀ।
ਜੋਗਾ ਸਿੰਘ,
ਲੈ ਵੀ 568 ਨੰਬਰ ਆ, ਦਿਖਾ ਦੇ ਬਾਈ। ਜੋਗਾ ਸਿੰਘ ਜੀ,
ਉਹ ਜੋਗਾ ਸਿੰਘ
ਜੋਗਾ ਸਿੰਘ
ਜੋਗਾ ਸਿੰਘ
ਫੜ ਆ ਗਿਆ, ਲਿਆ ਪਰਚੀ।
ਆ ਗਿਆ ਬਾਈ ਜੋਗਾ। ਲੈ ਵੀ ਦਿਖਾਏ ਬਾਈ,
ਆਹ ਨੰਬਰ ਦੇਖ।
568 ਨੰਬਰ ਹੀ ਆ ਜੀ।
ਲੈ ਵੀ ਦਿਖਾ ਦਿਓ ਬਾਈ, ਦਿਖਾ ਦੇ। ਲੈ ਵੀ 568 ਨੰਬਰ।
ਉਹ ਕਰਮ ਵਾਲਾ ਹੀ ਆ।
ਲੈ ਵੀ ਪੱਖਾ,
ਲੈ 568
ਲਓ ਵੀ ਦੋਸਤੋ, ਇਸ ਬਾਬੇ ਨੂੰ ਨਿਕਲਿਆ ਪੱਖਾ।
ਲੈ ਵੀ ਦਿਖਾ ਦੇ ਬਾਈ, ਦਿਖਾ ਦੇ ਬਾਈ।
ਆ ਲਓ ਬਈ, ਵਧਾਈਆਂ ਤੁਹਾਨੂੰ।
ਕਿੱਥੋਂ ਆਇਆ ਬਾਈ?
ਪੱਖਾ ਨਿਕਲਿਆ
ਇਹ ਬਾਈ ਨੂੰ ਪੱਖਾ ਨਿਕਲ ਗਿਆ ਵੀ ਗਿਆਨੀ ਨੂੰ।
ਇਹ ਪਰਚੀਆਂ ਜਿਹੜੇ ਦੂਜੇ ਨੇ ਉਹ ਸਾਂਭ ਕੇ ਰੱਖ ਲਓ ਜੀ।
ਮੇਰੇ ਕੋਲ ਹੀ ਨੇ। ਲੈ ਵੀ ਹੁਣ ਕੈਂਪਰਾਂ ਦੀ ਵਾਰੀ ਆ ਗਈ।
ਕੈਂਪਰਾਂ ਦੀ ਆਉਂਦੀ ਹੈ ਭਾਈ ਹੁਣ, ਕੈਂਪਰਾਂ ਦੀ।
ਕੈਂਪਰ ਦੇਖਦੇ ਕਿਹਨੂੰ ਨਿਕਲਦਾਗਾ।
ਲੈ ਛੋਟੇ ਬਸ ਅਸੀਂ ਬਿਨਾਂ ਦੇਖੀ ਚੱਕ ਦੇ।
ਲੈ ਵੀ ਚੱਕ ਪੁੱਤ, ਬਿਨਾਂ ਦੇਖੇ ਚੱਕ, ਦੇਖਣਾ ਦੁੱਖਣਾ ਨੀ ਹੈਗਾ। ਲੈ ਵੀ 650 ਨੰਬਰ,
ਲਓ ਵੀ 650 ਨੰਬਰ। ਦੇਖਦੇ ਅੱਗੇ ਲਾਟਰੀ ਕਿਹਦੀ ਹੈਗੀ ਤੇ ਕੈਂਪਰ ਕਿਹਨੂੰ ਨਿਕਲਦਾ।
600। ਲੈ ਵੀ 650 ਨੰਬਰ।
ਆਹ ਦੇਖ ਲਓ ਬਈ, 650 ਨੰਬਰ ਪਰਚੀ ਬਾਈ, ਨਿਬੜ ਗਏ।
ਲਓ ਵੀ 650
ਇੱਕ ਹੋਰ ਆ,
ਇਹ ਮੁਖਤਿਆਰ ਕੌਰ,
ਮੁਖਤਿਆਰ ਕੌਰ।
ਮੁਖਤਿਆਰ ਕੌਰ।
ਮੁਖਤਿਆਰ ਕੌਰ ਜੀ
ਲਓ ਵੀ ਅਗਲੀ ਪਰਚੀ ਮੁਖਤਿਆਰ ਕੌਰ ਨਿਕਲੀ ਆ।
ਕੈਂਪਰ
ਹਾਂ,
650 ਨੰਬਰ। ਲੈ ਵੀ ਆਹ ਦਿਖਾ ਦੇ ਬਈ।
ਫੋਨ ਕਰਾਂ ਮੈਂ
ਲੈ ਵੀ ਮੁਖਤ
9664 46739।
ਇੱਥੇ ਹੋਊ। ਅਗਲੀ ਪਰਚੀ ਚੱਕੋ,
ਜਰਾ ਕਰ ਲਓ।
ਅਗਲੀ ਪਰਚੀ ਤੱਕ ਦੇ।
ਅਗਲੀ ਪਰਚੀ ਚੱਕੋ, ਕੋਈ ਗੱਲ ਨਹੀਂ। ਆ ਫੜ ਕੇ ਰੱਖ, ਇੱਕ ਹੋਰ ਚੱਕ ਦੇ ਬਈ, ਦੂਜਾ ਕੈਂਪਰ। ਲੈ ਵੀ ਚਲੋ ਆਹ ਰੰਗ ਵੀ ਆਈ ਗਿਆ। 134 ਨੰਬਰ ਜੀ।
ਜਿਹਨੇ
134 ਨੰਬਰ ਜੀ।
ਲਓ ਵੀ 134 ਨੰਬਰ।
ਪਰਚੀਆਂ ਪਾਈਆਂ ਨੇ
ਲੈ ਵੀ 134 ਨੰਬਰ
134 ਨੰਬਰ ਬਈ।
ਉਹ ਆ ਗਿਆ ਨਾ, 500 ਦੀਆਂ ਪਾ ਕੇ ਗਿਆ ਸੀ ਇਕੱਠੀਆਂ।
ਕਿਹੜਾ ਬਈ?
ਉਹ 500 ਦੀਆਂ ਪਾ ਕੇ ਗਿਆ ਸੀ। 134, 134 ਕੈਂਪਰ।
ਆ ਆਗਾ ਜੀ
ਹਾਂ, ਕਿਹੜਾ?
ਇਹ ਬੰਦਾ ਬਈ 500 ਦੀ।
ਸਤਦੀਪ ਸਿੰਘ।
ਲਗਾਇਓ ਜੀ ਮਾੜਾ 134।
ਅੱਛਾ, ਮੈਂ ਤਾਂ 33 ਹੈ
ਅੱਗੇ ਫਰੀਦ ਦੋ
ਇਸੇ ਦੀ।
ਆਹ ਦੇਖ ਲਓ ਬਈ, 134 ਨੰਬਰ।
ਪਾਈ ਹੋਏ ਨੇ।
ਸੰਦੀਪ ਸਿੰਘ ਮੰਡੇਰ, ਮੰਡੇਰ ਕਲਾਂ ਸੰਦੀਪ।
ਸੰਦੀਪ ਸਿੰਘ ਮੰਡੇਰ ਕਲਾਂ ਤੋਂ ਬਈ।
ਲਓ ਵੀ ਦੋਸਤੋ, 134 ਨੰਬਰ
ਉਹ ਸੰਦੀਪ ਮੰਡੇਰ ਕਲਾਂ ਵਾਲਾ,
ਸੰਦੀਪ ਲਫੜਾਓ ਜੀ।
ਸੰਦੀਪ ਦੇ ਨਾਂ ਤੇ ਨਿਕਲਿਆ ਅਗਲਾ ਨਾਮ।
ਸੰਦੀਪ ਮੰਡੇਰ ਕਲਾਂ।
ਇਹ ਆਨ ਦੋ।
ਚਲੋ ਚੱਕ ਲਾ।
ਲੈ ਵੀ
ਚਲੋ ਚਲੋ, ਆਪਾਂ ਪਰਚੀਆਂ ਲਿਫਾਫੇ ਚ ਪਾ ਲਾਂਗੇ ਤੇ ਕੈਂਪਰ ਆ ਗਏ।
ਚਲੋ ਬਾਈ। ਲੈ ਵੀ ਮਿੱਤਰੋ ਕੱਢਦੇ ਆਪਾਂ ਤੇ ਲੈ ਵੀ ਆ ਮੈਕ ਤਾਰ ਲਓ ਆਪਦੇ ਆਪਦੇ ਜਿਹਦੇ ਜਿਹਦੇ ਹੈਗੇ ਨੇ। ਤਾਰ ਲਓ ਬਈ ਮੈਕ। ਆ ਬਈ ਮੈਕ ਤੇਰਾ ਨਿਕਲਿਆ ਨਹੀਂ ਓਏ।
ਦੇਖੀ ਭਾਈ ਜੀ, ਆ ਦਿਖਾ ਦੇ ਭਾਈ, ਇੱਕ ਹੀ ਪਰਚੀ ਭਾਈ ਜੀ, ਦੇਖ ਲੈ ਕਿਸਮਤ ਹੁੰਦੀ ਹੈ ਜੀ।
ਇਹ ਬਾਈ ਦੀ ਕਿਸਮਤ ਆ, ਇਸ ਬਾਈ ਨੂੰ ਸਾਈਕਲ ਨਿਕਲਿਆ ਤੇ ਬਾਈ ਨੂੰ ਬਹੁਤ ਬਹੁਤ ਵਧਾਈਆਂ ਤੇ ਮਾਨ ਸਨਮਾਨ ਜਾ ਰਿਹਾ ਬਾਈ ਦਾ ਪੂਰਾ ਸਾਈਕਲ ਤੇ। ਲੋ ਬਈ, ਦੇਖਦੇ ਆ ਕਿ
ਇਹ ਦਵਾਈ ਲਿਖਾਉਣ ਆਇਆ ਸੀ ਮੇਰੇ ਕੋਲ।
ਲੋ ਬਾਈ ਦਵਾਈ ਲਿਖਾਉਣ ਆਇਆ ਸੀ ਤੇ ਬਾਈ ਦੀ ਕਿਸਮਤ ਦੇਖੋ, ਬਾਈ ਨੂੰ 50 ਰੁਪਏ ਸਾਈਕਲ ਨਿਕਲਿਆ।
ਭਾਈ ਤਾਲਾ ਜੀ, ਸੰਗਮ ਵਾਲੇ, ਸੁਨਾਮ ਵਾਲੇ ਮਨਾ ਸਟੇਜ ਤੇ ਚੱਕ ਕੇ ਜਾਣ ਮੈਨੂੰ। ਤਾਲਾ ਬਾਈ ਜੀ, ਸੁਨਾਮ ਵਾਲੇ, ਸੰਗਮ ਵਾਲੇ ਵੀਰ।
650 ਕਿਹਦਾ ਬਾਈ?
ਭਾਈ।